ਵਾਹਿਗੁਰੂ ਜੀਓ। ਗੁਰੂ ਗਰੀਬ ਨਿਵਾਜ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਹੀ ਅੰਮ੍ਰਿਤ ਵੇਲੇ ਸਤਿਗੁਰੂ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਜਿੰਨੇ ਵੀ ਸਤਿਪੁਰਸ਼ਾਂ ਦੇ ਨਾਮ ਆਏ ਹਨ, ਉਹਨਾਂ ਦਾ ਜ਼ਿਕਰ, ਉਹਨਾਂ ਦਾ ਇਤਿਹਾਸ ਅਸੀਂ ਤੁਸੀਂ ਸਾਰੇ ਰਲ ਮਿਲ ਕੇ ਸਾਂਝਾ ਕਰ ਰਹੇ ਹਾਂ। ਕਬੀਰ ਸਾਹਿਬ ਜੀ ਮਹਾਨ ਆਤਮਾ, ਪਵਿੱਤਰ ਆਤਮਾ, ਭਗਤ ਕਬੀਰ ਸਾਹਿਬ ਜੀ ਦਾ ਪਾਵਨ ਪਵਿੱਤਰ ਇਤਿਹਾਸ ਆਪਾਂ ਸਾਰੇ ਸਾਂਝਾ ਕਰ ਰਹੇ ਹਾਂ। ਜੋ ਹੁਣ ਤੱਕ ਆਪ ਜੀ ਨੇ ਸੁਣਿਆ ਹੈ, ਕਬੀਰ ਸਾਹਿਬ ਜੀਆਂ ਨੂੰ ਸਿਕੰਦਰ ਲੋਧੀ ਬਾਦਸ਼ਾਹ ਨੇ ਹੁਕਮ ਦੇ ਕੇ ਸੰਗਲਾਂ ਨਾਲ ਬੰਨ੍ਹ ਕੇ, ਨੂੜ ਕੇ ਔਰ ਗੰਗਾ ਦੇ ਵਿੱਚ ਸਿੱਟਣ ਦਾ ਹੁਕਮ ਦਿੱਤਾ, ਡੋਬ ਕੇ ਮਾਰਨ ਦਾ ਹੁਕਮ ਦਿੱਤਾ। ਪਰ ਪ੍ਰਭੂ ਦੀ ਕਿਰਪਾ ਦੇ ਨਾਲ ਉਹਨਾਂ ਦੇ ਸੰਗਲ ਟੁੱਟ ਗਏ ਜਦੋਂ ਪਾਣੀ ਵਿੱਚ ਸੁੱਟਿਆ, ਤੇ ਉਹ ਜਿਸ ਤਰ੍ਹਾਂ ਧਰਤੀ ਉੱਪਰ ਆਪਾਂ ਚੌਂਕੜਾ ਲਾਉਂਦੇ ਹਾਂ, ਇਉਂ ਚੌਂਕੜਾ ਲਾ ਕੇ ਪਾਣੀ ਦੀ ਸਤ੍ਹਾ ਦੇ ਉੱਤੇ ਤਰਦੇ ਹੋਏ ਫਿਰ ਕਿਨਾਰੇ ਤੇ ਪਹੁੰਚਦੇ ਹੋਏ ਸਾਰੀ ਖਲਕਤ ਨੇ ਵੇਖੇ, ਭਗਤ ਜੀ ਦੀ ਜੈ ਜੈਕਾਰ ਹੋਈ। ਦੁਬਾਰਾ ਫਿਰ ਵਿਰੋਧੀਆਂ ਨੇ ਭਗਤ ਕਬੀਰ ਸਾਹਿਬ ਜੀ ਦੀ ਸ਼ਿਕਾਇਤ ਸਿਕੰਦਰ ਲੋਧੀ ਦੇ ਕੋਲ ਕੀਤੀ, ਬਾਦਸ਼ਾਹ ਦੇ, ਤਾਂ ਕਬੀਰ ਜੀ ਨੂੰ ਅੱਗ ਵਿੱਚ ਸੁੱਟਣ ਦਾ ਹੁਕਮ ਦੇਣਾ, ਇਹ ਪ੍ਰਸੰਗ ਅੱਗੇ ਆ ਰਿਹਾ ਹੈ। ਆਓ ਸਾਰੇ ਇਸ ਪ੍ਰਸੰਗ ਨੂੰ ਮਨ ਬਿਰਤੀ ਇਕਾਗਰ ਕਰਕੇ ਸਰਵਣ ਕਰੀਏ। ਰਸਨਾ ਪਵਿੱਤਰ ਕਰੋ, ਜਪੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਜੀ ਨੂੰ ਅੱਗ ਵਿੱਚ ਸੁੱਟਣਾ। ਹੇ ਭਗਤ ਜਨੋ, ਦੁਨੀਆ ਦੇ ਬਾਦਸ਼ਾਹ ਸਿਰਫ ਉਹਨਾਂ ਲੋਕਾਂ ਨੂੰ ਡਰਾ ਸਕਦੇ ਨੇ, ਧਮਕਾ ਸਕਦੇ ਨੇ, ਜਿਨ੍ਹਾਂ ਦਾ ਮਾਇਆ ਨਾਲ ਪਿਆਰ ਹੋਵੇ, ਕਿਉਂਕਿ ਉਹੀ ਮੌਤ ਤੋਂ ਡਰਦੇ ਨੇ। ਉਹਨਾਂ ਦਾ ਚਿੱਤ ਨਹੀਂ ਕਰਦਾ ਜਿਉਂਦੇ ਜੀ ਮਾਇਆ ਨੂੰ ਛੱਡਣ ਦਾ, ਧੀਆਂ, ਪੁੱਤਰ, ਘਰ, ਇਸਤਰੀ, ਤੇ ਉਹਨਾਂ ਬਦਲੇ ਸਰੀਰ ਨੂੰ ਪਿਆਰਦੇ ਆ। ਐਸਾ ਪਿਆਰ ਉਹਨਾਂ ਨੂੰ ਡਰਾਉਂਦਾ ਹੈ। ਪਰ ਜਿਹੜੇ ਮਾਇਆ ਕੋਲੋਂ ਪਰੇ ਨੇ, ਭਗਤ ਜਨ ਹਨ, ਉਹਨਾਂ ਨੂੰ ਬਾਦਸ਼ਾਹੀ ਡਰ ਕੁਝ ਨਹੀਂ ਕਹਿੰਦਾ। ਐਸੇ ਪ੍ਰਭੂ ਦੇ ਭਗਤ ਕਬੀਰ ਜੀ ਹਨ। ਉਹਨਾਂ ਦੀ ਅਗਲੀ ਸਾਖੀ ਇੰਜ ਹੈ। ਬਾਦਸ਼ਾਹ ਦੇ ਬੰਦੇ ਆਏ, ਉਹਨਾਂ ਨੇ ਫਿਰ ਆ ਕਬੀਰ ਜੀ ਨੂੰ ਘੇਰਿਆ। ਕਬੀਰ ਜੀ ਨੂੰ ਮੁੜ ਘਿਰਿਆ ਦੇਖ ਕੇ ਮਾਈ ਲੋਈ, ਪੁੱਤਰ ਕਮਾਲ ਤੇ ਧੀ ਕਮਾਲੀ, ਉਹਨਾਂ ਤੋਂ ਬਿਨਾਂ ਤਿੰਨਾਂ ਤੋਂ ਬਾਕੀ ਕਬੀਰ ਜੀ ਦੇ ਸਾਥੀ ਜਿਹੜੇ ਜੁਲਾਹੇ ਸਨ ਤੇ ਕਬੀਰ ਜੀ ਦੇ ਭਗਤ ਸਨ, ਉਹ ਸਾਰੇ ਡਰ ਗਏ। ਉਹਨਾਂ ਨੇ ਬਾਦਸ਼ਾਹ ਦੇ ਆਦਮੀਆਂ ਨੂੰ ਸਮਝਾਉਣ ਦਾ ਯਤਨ ਕੀਤਾ, ਪਰ ਸਮਝਾਏ ਕੌਣ? ਆਖਰ ਉਹ ਬਾਦਸ਼ਾਹ ਵੱਲ ਨੂੰ ਤੁਰ ਪਏ। ਸਾਰੇ ਇਕੱਠੇ ਹੋ ਕੇ ਬਾਦਸ਼ਾਹ ਅੱਗੇ ਫਰਿਆਦ ਕਰਨ ਲੱਗੇ। ਉਹਨਾਂ ਨੇ ਕਿਹਾ, ਹੇ ਬਾਦਸ਼ਾਹ, ਕਬੀਰ ਜੀ ਖੁਦਾ ਪ੍ਰਸਤ ਬੰਦੇ ਐ, ਕਿਸੇ ਦਾ ਵਿਗਾੜਦੇ ਕੁਝ ਨਹੀਂ, ਐਵੇਂ ਲੋਕ ਈਰਖਾ ਕਰਦੇ ਐ, ਇਹਨਾਂ ਨੂੰ ਛੱਡ ਦਿੱਤਾ ਜਾਏ। ਹੋ ਸਕਦਾ ਖੁਦਾ ਦੇ ਪਿਆਰੇ ਨੂੰ ਕਸ਼ਟ ਦੇਣ ਤੇ ਕੋਈ ਬਿਪਤਾ ਆ ਜਾਵੇ। ਇਹ ਸੁਣ ਕੇ ਬਾਦਸ਼ਾਹ ਟੱਸ ਤੋਂ ਮੱਸ ਨਾ ਹੋਇਆ, ਉਹ ਹੰਕਾਰ ਵਿੱਚ ਹੀ ਰਿਹਾ। ਉਸਨੇ ਹੁਕਮ ਕੀਤਾ, ਕਬੀਰ ਨੂੰ ਓਨਾ ਚਿਰ ਨਹੀਂ ਛੱਡਿਆ ਜਾਵੇਗਾ ਜਿੰਨਾ ਚਿਰ ਉਹ ਰਾਮ ਦਾ ਨਾਮ ਲੈਣਾ ਛੱਡ ਕੇ ਮੁਸਲਮਾਨ ਮਤ ਗ੍ਰਹਿਣ ਨਹੀਂ ਕਰਦਾ। ਇਸ ਤਰ੍ਹਾਂ ਉਹ ਇੱਕ ਮੱਤ ਵਿੱਚ ਆ ਜਾਵੇਗਾ। ਬਹੁਤੇ ਮੱਤਾਂ ਵਿੱਚ ਰਹਿਣਾ ਠੀਕ ਨਹੀਂ। ਇਹ ਹਿੰਦੂ ਤੇ ਮੁਸਲਮਾਨ ਦੋਨਾਂ ਨੂੰ ਤੰਗ ਕਰਦਾ ਹੈ। ਸਾਰੇ ਕਬੀਰ ਦੇ ਸ਼ਰਧਾਲੂ ਨਿਰਾਸ਼ ਹੋ ਗਏ। ਉਹਨਾਂ ਨੇ ਆਸ ਲਾਹ ਦਿੱਤੀ ਕਿ ਬਾਦਸ਼ਾਹ ਉਹਨਾਂ ਦੇ ਆਖੇ ਨਹੀਂ ਲੱਗਦਾ। ਉਹਨਾਂ ਦੇ ਦਿਲ ਪ੍ਰਭੂ ਜੀ ਅੱਗੇ ਅਰਦਾਸ ਕਰਨ ਲੱਗੇ ਕਿ ਪ੍ਰਭੂ ਜੀ, ਆਪਣੇ ਭਗਤ ਦੀ ਰੱਖਿਆ ਕਰੋ। ਇਸ ਤਰ੍ਹਾਂ ਸਾਰੇ ਹੀ ਕਾਸ਼ੀ ਦੇ ਵਿੱਚ ਰੌਲਾ ਪੈ ਗਿਆ, ਹਾਹਾਕਾਰ ਮਚ ਗਈ। ਪਰ ਈਰਖਾ ਕਰਨ ਵਾਲੇ ਪੰਡਤ ਖੁਸ਼ ਸਨ ਤੇ ਕਾਜੀ ਮੁਲਾਣੇ ਵੀ ਖੁਸ਼ ਸਨ। ਉਹ ਸਗੋਂ ਲੋਕਾਂ ਨੂੰ ਕਬੀਰ ਜੀ ਦੇ ਵਿਰੁੱਧ ਭੜਕਾਉਂਦੇ ਸਨ। ਉਧਰ ਕਬੀਰ ਜੀ ਬਾਦਸ਼ਾਹ ਦੇ ਪੇਸ਼ ਕੀਤੇ ਗਏ। ਕਬੀਰ ਜੀ ਨਿਰਭੈ ਸਨ। ਉਹਨਾਂ ਦੇ ਚਿਹਰੇ ਤੇ RAM ਨਾਮ ਦੀ ਲਾਲੀ ਸੀ। ਜਦੋਂ ਬਾਦਸ਼ਾਹ ਦੇ ਕੋਲ ਜਾ ਕੇ ਖਲੋਤੇ ਤਾਂ ਉਹਨਾਂ ਨੇ ਫਿਰ ਵੀ ਸਲਾਮ ਨਹੀਂ ਆਖੀ। ਇਹ ਦੇਖ ਕੇ ਬਾਦਸ਼ਾਹ ਹੋਰ ਵੀ ਗੁੱਸੇ ਵਿੱਚ ਲਾਲ ਪੀਲਾ ਹੋ ਗਿਆ ਤੇ ਕਬੀਰ ਜੀ ਨੂੰ ਕਹਿਣ ਲੱਗਿਆ, ਇਹ ਤੇਰੇ ਲਈ ਠੀਕ ਨਹੀਂ ਕਬੀਰਾ, ਅਜੇ ਵੀ ਮੇਰੇ ਆਖੇ ਲੱਗ, RAM ਨਾਮ ਛੱਡ ਦੇ, ਸੱਚਾ ਮੁਸਲਮਾਨ ਬਣ ਜਾ, ਨਹੀਂ ਤਾਂ ਮੈਂ ਬਹੁਤ ਬੁਰੀ ਕਰਾਂਗਾ। ਤੇਰੇ ਸਾਰੇ ਟੱਬਰ ਨੂੰ ਬੇਲਣੇ ਵਿੱਚ ਦੀ ਦਲ ਸੁੱਟਾਂਗਾ, ਤੇਰੇ ਡੱਕਰੇ ਕਰ ਦਿਆਂਗਾ। ਅੱਗੇ ਤਾਂ ਤੂੰ ਜਾਦੂ ਦੇ ਦਾਅ ਪੇਚ ਨਾਲ ਬਚ ਗਿਆ ਹੈ, ਹੁਣ ਅੱਗ ਵਿੱਚ ਸਾੜਿਆ ਜਾਏਗਾ। ਰਤਾ ਸੋਚ, ਤੇਰਾ ਜਨਮ ਮੁਸਲਮਾਨ ਦੇ ਘਰ ਦਾ ਹੈ, ਬਣਿਆ ਤੂੰ ਹਿੰਦੂ ਫਿਰਦਾ, ਸ਼ਰਮ ਕਰ। ਅਸਾਂ ਹੁਣ ਲਿਹਾਜ਼ ਨਹੀਂ ਕਰਨਾ।
ਬਾਦਸ਼ਾਹੀ ਹੁਕਮਾਂ ਨੂੰ ਜਾਣਦਾ ਹੈ ਕਿ ਕੈਸੇ ਕਰੜੇ ਹੁੰਦੇ ਆ। ਇਹ ਸਾਰਾ ਬਚਨ ਸੁਣ ਕੇ ਕਬੀਰ ਜੀ ਨੇ ਉਹਦੇ ਬਚਨਾਂ ਦਾ, ਉਹਦੀਆਂ ਗੱਲਾਂ ਦਾ ਜਵਾਬ ਤਾਂ ਨਾ ਦਿੱਤਾ, ਪਰ ਉਹਨਾਂ ਨੇ ਬਾਣੀ ਰਾਹੀਂ ਜਵਾਬ ਦਿੱਤਾ। ਸੋ ਬਾਣੀ ਉਚਾਰਨ ਕੀਤੀ। ਕਬੀਰ ਜਿਹ ਦਰ ਆਵਤ ਜਾਤਿਆ, ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਏ। ਜਿਸ ਰਾਮ ਦੇ ਦਰਬਾਰ ਅਥਵਾ ਬੂਹੇ ਉੱਤੇ ਆਉਂਦਿਆਂ ਕੋਈ ਰੋਕਦਾ ਨਹੀਂ, ਟੋਕਦਾ ਨਹੀਂ, ਉਸ ਪਿਆਰੇ ਦੇ ਦਰਵਾਜ਼ੇ ਨੂੰ ਕਿਵੇਂ ਛੱਡ ਦਿਆਂ? ਉਹ ਤਾਂ ਸੱਚਾ ਦਰ ਹੈ। ਕਬੀਰ ਜੀ ਨੇ ਬਾਣੀ ਦਾ ਹੋਰ ਵਚਨ ਉਚਾਰਿਆ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਉ। ਹੇ ਬਾਦਸ਼ਾਹ, ਕਬੀਰ ਤਾਂ ਰਾਮ ਦਾ ਕੁੱਤਾ ਹੈ ਤੇ ਨਾਮ ਹੈ ਮੋਤੀ। ਰਾਮ ਨੇ ਮੇਰੇ ਗਲ ਵਿੱਚ ਰੱਸੀ ਪਾਈ ਹੋਈ ਹੈ, ਜਿੱਧਰ ਖਿੱਚਦਾ ਹੈ ਉਧਰ ਹੀ ਮੈਂ ਮੁੜ ਪੈਂਦਾ ਹਾਂ। ਮੇਰੇ ਵੱਸ ਦੀ ਗੱਲ ਕੋਈ ਨਹੀਂ, ਮੈਂ ਤਾਂ ਰਾਮ ਦਾ ਵਫਾਦਾਰ ਬੰਦਾ ਹਾਂ। ਫਿਰ ਕਹੈ ਕਬੀਰ ਭੈ ਸਾਗਰ ਤਰਨ ਕੋ, ਕਹੈ ਕਬੀਰ ਭੈ ਸਾਗਰ ਤਰਨ ਕੋ, ਮੈਂ ਸਤਿਗੁਰ ਓਟ ਲਿਓ। ਕਬੀਰ ਜੀ ਆਖਦੇ ਨੇ, ਡਰ ਰੂਪੀ ਸਮੁੰਦਰ ਨੂੰ ਤਰਨ ਵਾਸਤੇ ਮੈਂ ਸੱਚੇ ਕਰਤਾਰ ਦਾ ਆਸਰਾ ਤੱਕਿਆ ਹੋਇਆ ਹੈ। ਇਸ ਤਰ੍ਹਾਂ ਦਲੇਰੀ ਨਾਲ ਕਬੀਰ ਜੀ ਬਾਦਸ਼ਾਹ ਨੂੰ ਆਪਣੇ ਬਚਨ ਸੁਣਾਈ ਗਏ। ਉਹਨਾਂ ਨੇ ਸੱਚੋ ਸੱਚ ਕਹਿਣ ਦਾ ਫੈਸਲਾ ਕੀਤਾ ਹੋਇਆ ਸੀ। ਜੋ ਹੋਣਾ ਸੀ ਉਹ ਤਾਂ ਹੋ ਕੇ ਹੀ ਰਹਿਣਾ ਸੀ, ਫਿਰ ਡਰ ਕਿਹੜੀ ਗੱਲ ਦਾ? ਉਹਨਾਂ ਨੇ ਕਿਹਾ, ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ, ਦਫ਼ਤਰ ਲੇਖਾ ਨੀਕਸੈ, ਮਾਰ ਮੋਹੈ ਮੋਹਿ ਖਾਏ। ਕਬੀਰ ਲੇਖਾ ਦੇਣਾ ਸੁਹੇਲਾ, ਜੋ ਦਿਲ ਸੂਚੀ ਹੋਏ, ਉਸ ਸਾਚੇ ਦੀਵਾਨ ਮੈਂ ਪੱਲਾ ਨਾ ਪਕੜੈ ਕੋਏ। ਭਾਵ ਬਾਦਸ਼ਾਹ, ਅੱਜ ਜੋ ਧੱਕਾ ਕਰਦਾ ਹੈ ਉਹ ਜ਼ੁਲਮ ਵੱਡਾ ਹੈ, ਇਹ ਵੱਡਾ ਪਾਪ ਹੈ।
ਖੁਦਾ ਦੇ ਭਗਵਾਨ ਦੇ ਦਫ਼ਤਰ ਵਿੱਚ ਜਦੋਂ ਕਰਮਾਂ ਦਾ ਲੇਖਾ ਹੁੰਦਾ ਹੈ ਤਾਂ ਪਾਪ ਦਾ ਪੱਲਾ ਭਾਰੀ ਨਿਕਲਦਾ ਹੈ। ਜਦੋਂ ਪਾਪ ਬਹੁਤੇ ਹੋਏ ਤਾਂ ਮੂੰਹ ਤੇ ਚਪੇੜਾਂ ਵੱਜਣਗੀਆਂ, ਪਾਪਾਂ ਦਾ ਫਲ ਉਹਨੂੰ ਭੁਗਤਣਾ ਪਏਗਾ, ਉਹ ਵਾਰ ਟਲ ਨਹੀਂ ਸਕਦਾ। ਇਹ ਵੀ ਸਮਝੋ ਕਿ ਲੇਖਾ ਦੇਣਾ ਤਾਂ ਹੀ ਸੌਖਾ ਹੁੰਦਾ ਹੈ ਜੇ ਦਿਲ ਵਿੱਚ ਸਚਾਈ ਹੋਵੇ, ਕਿਉਂਕਿ ਸੱਚੇ ਪਰਮਾਤਮਾ ਦੀ ਦਰਗਾਹ ਵਿੱਚ ਕਰਮਾਂ ਤੋਂ ਬਿਨਾਂ ਕੋਈ ਸਹਾਇਤਾ ਨਹੀਂ ਕਰ ਸਕਦਾ। ਉੱਥੇ ਕੋਈ ਜ਼ਮਾਨਤੀ ਵੀ ਨਹੀਂ ਬਣਦਾ, ਉੱਥੇ ਤਾਂ ਨੇਕ ਕਰਮ ਹੀ ਕੰਮ ਕਰਦੇ ਆ। ਇਹ ਉੱਤਰ ਦਿੰਦੇ ਹੋਏ ਕਬੀਰ ਜੀ ਉੱਚੀ ਆਖਣ ਲੱਗ ਗਏ, ਰਾਮ ਹੀ ਰਾਮ ਹੈ ਭਾਈ, ਸਾਰੇ ਰਾਮ ਹੀ ਰਾਮ ਹੈ। ਬਾਣੀ 'ਚ ਬਚਨ ਕਿਹਾ, ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਵਰਜੈ ਲੋਗ ਅਜਾਨ, ਤਾਂ ਸਿਉ ਤੂਟੀ ਕਿਉ ਬਨੈ, ਜਾ ਕੇ ਜੀ ਪਰਾਨ। ਵਾਹ ਵਾਹ, ਪਿਆਰੇ ਨਾਲ ਪਿਆਰ ਲੱਗਿਆ, ਪਰ ਮੂਰਖ ਲੋਕ ਰੋਕਦੇ ਨੇ, ਜੇ ਪਿਆਰੇ ਨਾਲੋਂ ਪਿਆਰ ਟੁੱਟ ਗਿਆ ਤੇ ਮੌਤ ਹੋ ਜਾਏਗੀ। ਸਿਕੰਦਰ ਲੋਧੀ ਹੈਰਾਨ, ਇੱਕ ਮਾਮੂਲੀ ਜੁਲਾਹਾ ਦਿੱਲੀ ਦੇ ਬਾਦਸ਼ਾਹ ਕੋਲੋਂ ਨਹੀਂ ਡਰਦਾ, ਮੌਤ ਕੋਲੋਂ ਨਹੀਂ ਡਰਦਾ। ਅੱਛਾ, ਮੈਂ ਵੀ ਸਿਕੰਦਰ ਹਾਂ, ਜ਼ਰੂਰ ਇਸ ਨੂੰ ਸਿੱਧੇ ਰਾਹ ਪਾਵਾਂਗਾ। ਇਹ ਆਖ ਕੇ ਉਸਨੇ ਹੰਕਾਰ ਕੀਤਾ। ਉਹ ਕ੍ਰੋਧ ਨਾਲ ਕੰਬਿਆ, ਅੱਖਾਂ ਲਾਲ ਕੀਤੀਆਂ। ਉਹਨੇ ਅਹਿਲਕਾਰਾਂ ਨੂੰ ਹੁਕਮ ਦਿੱਤਾ, ਲੱਕੜਾਂ ਇਕੱਠੀਆਂ ਕਰੋ, ਉਹਨਾਂ ਲੱਕੜਾਂ 'ਚ ਕਬੀਰ ਨੂੰ ਬਿਠਾ ਕੇ ਸਾੜ ਸੁੱਟੋ। ਪਾਣੀ ਤੋਂ ਤਾਂ ਬਚ ਗਿਆ, ਅੱਗ ਤੋਂ ਕਿਵੇਂ ਬਚੇਗਾ? ਲੱਕੜਾਂ ਅੱਧੀਆਂ ਹੇਠਾਂ ਰੱਖਣੀਆਂ ਤੇ ਬਾਅਦ ਵਿੱਚ ਅੱਧੀਆਂ ਉੱਪਰ ਰੱਖ ਦੇਣੀਆਂ, ਪਹਿਰਾ ਤਾੜ ਕੇ ਰੱਖਣਾ। ਜੇ ਬਚ ਗਿਆ ਤੁਹਾਡੀ ਜਾਨ ਨਹੀਂ ਬਚਣੀ। ਤੁਸੀਂ ਜਾਣ ਕੇ ਕਬੀਰ ਨੂੰ ਨਹੀਂ ਮਾਰਦੇ, ਤੁਸੀਂ ਇਹਦੀ ਸਹਾਇਤਾ ਕਰਦੇ ਹੋ। ਕਿਉਂ ਤਾੜਨਾ ਕਰਕੇ ਬਾਦਸ਼ਾਹ ਤੰਬੂ ਚ ਲਿਆ ਗਿਆ। ਉਹਦਾ ਦਿਲ ਕੰਬਣ ਲੱਗ ਪਿਆ ਸੀ, ਪਰ ਬਾਦਸ਼ਾਹੀ ਹੰਕਾਰ ਉਸ ਨੂੰ ਉਲਟ ਤੋਰ ਰਿਹਾ ਸੀ। ਕਸਾਈਆਂ ਨੇ ਕਬੀਰ ਨੂੰ ਬੰਨ੍ਹ ਲਿਆ, ਉਜਾੜ 'ਚ ਲੈ ਗਏ। ਬਾਦਸ਼ਾਹ ਦੇ ਬੰਦੇ ਕਬੀਰ ਜੀ ਨੂੰ ਜੰਗਲ 'ਚ ਲੈ ਗਏ, ਉਸੇ ਤਰ੍ਹਾਂ ਜਿਵੇਂ ਕਦੀ ਰਾਜੇ ਸਲਵਾਨ ਦੇ ਆਖੇ ਉਸ ਦੇ ਪੁੱਤਰ ਪੂਰਨ ਨੂੰ ਜੰਗਲਾਂ ਵਿੱਚ ਲੈ ਗਏ ਸੀ। ਅੱਗ ਵਿੱਚ ਸਾੜੇ ਜਾਣ ਦਾ ਹੁਕਮ ਸੁਣ ਕੇ ਲੋਕ ਭੈ ਭੀਤ ਸਨ। ਹੁਣ ਤਾਂ ਜ਼ਰੂਰ ਹੀ ਕਬੀਰ ਜੀ ਨਹੀਂ ਬਚਣਗੇ। ਬਾਦਸ਼ਾਹ ਕਹਿਰ ਕਰ ਰਿਹਾ ਹੈ, ਇਹਦੀ ਬਾਦਸ਼ਾਹੀ ਗਰਕ ਹੋਏਗੀ। ਸਰਕਾਰੀ ਬੰਦਿਆਂ ਨੇ ਜੰਗਲ 'ਚ ਅੱਪੜ ਕੇ ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕੀਤੀਆਂ। ਲੱਕੜਾਂ ਦੇ ਢੇਰ ਉੱਤੇ ਕਬੀਰ ਜੀ ਨੂੰ ਬਿਠਾ ਲਿਆ। ਉਸੇ ਤਰ੍ਹਾਂ ਜਿਵੇਂ ਰਾਮ ਜੀ ਦੇ ਹੁਕਮ ਨਾਲ ਸਤ ਧਰਮ ਦੀ ਪ੍ਰੀਖਿਆ ਦੇਣ ਵਾਸਤੇ ਸੀਤਾ ਜੀ ਕਦੀ ਅਗਨੀ ਪ੍ਰੀਖਿਆ ਦੇ ਸਮੇਂ ਖਿੜੇ ਮੱਥੇ ਚਿਖਾ 'ਚ ਬਹਿ ਗਈ ਸੀ। ਹੇਠਾਂ ਉੱਪਰ ਲੱਕੜਾਂ ਰੱਖ ਦਿੱਤੀਆਂ, ਜਿਵੇਂ ਕਬੀਰ ਜੀ ਪਰਲੋਕ ਗਮਨ ਕਰ ਗਏ ਹਨ। ਇਉਂ ਹਜ਼ਾਰਾਂ ਲੋਕ ਚੁਗਿਰਦੇ ਖਲੋਤੇ ਦੇਖ ਰਹੇ ਸੀ, ਦਿਲ ਕੰਬਦੇ ਸੀ, ਅੱਖਾਂ ਰੋਂਦੀਆਂ ਸੀ, ਪਰ ਚੁੱਪ ਸੀ। ਬਾਦਸ਼ਾਹ ਦੇ ਡਰ ਕਰਕੇ ਕੋਈ ਕੁਸਕਦਾ ਨਹੀਂ ਸੀ। ਨੰਗੀਆਂ ਤਲਵਾਰਾਂ ਦਾ ਪਹਿਰਾ ਸੀ। ਉਹਨਾਂ ਨੇ ਚਾਰੇ ਪਾਸੇ ਤੋਂ ਇੱਕ ਵਾਰ ਅੱਗ ਲਾਈ। ਸੁੱਕਾ ਬਾਲਣ ਸੀ, ਮਿੰਟਾਂ 'ਚ ਅੱਗ ਦੇ ਭਾਂਬੜ ਬਲ ਉੱਠੇ। ਦੇਖਣ ਵਾਲਿਆਂ ਕਲਯੁਗ ਦੇ ਲੋਕਾਂ ਨੇ ਹੌਂਕੇ ਲਏ ਤੇ ਆਖਿਆ, ਅੱਜ ਕਬੀਰ ਮਰ ਗਿਆ, ਹੁਣ ਨਹੀਂ ਬਚੇਗਾ। ਪਰ ਕਬੀਰ ਨੂੰ ਭਰੋਸਾ ਸੀ, ਉਸ ਦੇ ਰਾਮ ਨੇ ਅਜੇ ਤੱਕ ਮਾਰਨਾ ਤਾਂ ਉਹ ਨਹੀਂ ਮਰੇਗਾ। ਜੇ ਰਾਮ ਰੱਖੇਗਾ ਤਾਂ ਉਹ ਨਹੀਂ ਮਰੇਗਾ। ਮਾਰਨਾ ਜਿਵਾਲਣਾ ਰਾਮ ਦੇ ਹੱਥ। ਵਾਹ! ਅੱਗ ਦੇ ਲਾਂਬੂ ਨਿਕਲੇ, ਸਾਰੀਆਂ ਲੱਕੜਾਂ ਦੀ ਲਪੇਟ, ਬਹੁਤ ਸਾਰੀ ਅੱਗ ਫੈਲ ਗਈ। ਸਾਰੇ ਰਾਖੇ ਦੋ ਦੋ ਪੈਲੀਆਂ ਪਿੱਛੇ ਹੋ ਗਏ, ਕਿਉਂਕਿ ਸੇਕ ਦੂਰ ਦੂਰ ਜਾਂਦਾ ਸੀ। ਦੂਰੋਂ ਦੇਖਦੇ ਰਹੇ ਕਿ ਕੋਈ ਕਰਾਮਾਤ ਵਾਪਰੇਗੀ ਕਿ ਨਹੀਂ, ਕਬੀਰ ਅੱਗ ਵਿੱਚੋਂ ਨਿਕਲਦਾ ਹੈ ਕਿ ਨਹੀਂ। ਲਗਭਗ 3 ਘੰਟੇ ਅੱਗ ਬਲਦੀ ਰਹੀ। 3 ਘੰਟਿਆਂ ਪਿੱਛੋਂ ਸਰਕਾਰੀ ਕਰਮਚਾਰੀਆਂ ਨੂੰ ਇੰਜ ਪ੍ਰਤੀਤ ਹੋਣ ਲੱਗ ਪਿਆ, ਹੁਣ ਤਾਂ ਸਵਾਹ ਦਾ ਢੇਰ ਰਹਿ ਗਿਆ। ਉਹਨਾਂ ਨੂੰ ਪੱਕਾ ਭਰੋਸਾ ਹੋ ਗਿਆ ਕਿ ਇਸ ਵਾਰ ਕਬੀਰ ਜਿਉਂਦਾ ਨਹੀਂ ਰਿਹਾ, ਉਹਦੀਆਂ ਹੱਡੀਆਂ ਵੀ ਸੜ ਕੇ ਸੁਆਹ ਹੋ ਗਈਆਂ ਹੋਣਗੀਆਂ। ਹੁਣ ਪਾਣੀ ਸੁੱਟ ਕੇ ਚਿਖਾ ਨੂੰ ਬੁਝਾ ਕੇ ਤੇ ਇਸ ਸਵਾਹ ਨੂੰ ਗੰਗਾ 'ਚ ਸੁੱਟ ਦੇਣਾ ਚਾਹੀਦਾ ਹੈ। ਉਹਨਾਂ ਨੇ ਪਾਣੀ ਦੀਆਂ ਮਸ਼ਕਾਂ ਮੰਗਵਾਈਆਂ, ਚਿਖਾ ਨੂੰ ਠੰਡਿਆਂ ਕੀਤਾ। ਠੰਡਿਆਂ ਕਰਕੇ ਜਦੋਂ ਫਰੋਲਿਆ ਤਾਂ ਹੈਰਾਨ ਰਹਿ ਗਏ, ਹੇਠਾਂ ਤੋਂ ਕਬੀਰ ਜੀ ਜਿਉਂਦੇ ਨਿਕਲ ਆਏ। ਬੋਲੋ ਜੀ ਸਤਨਾਮ। ਉਹਨਾਂ ਦੇ ਉਦਾਲੇ ਕੱਪੜੇ ਨਾ ਸੜੇ, ਨਾ ਉਹਨਾਂ ਦੇ ਚਰਨਾਂ ਦੀਆਂ ਖੜਾਵਾਂ ਸੜੀਆਂ। ਉਹ ਉੱਠ ਕੇ ਰਾਮ ਰਾਮ ਆਖਣ ਲੱਗ ਪਏ। ਉਹਨਾਂ ਸਗੋਂ ਸਾਰਿਆਂ ਨੂੰ ਪੁੱਛਿਆ, ਰਾਮ ਜਣੋ, ਤੁਹਾਨੂੰ ਕੋਈ ਕਸ਼ਟ ਤਾਂ ਨਹੀਂ ਹੋਇਆ? ਮੇਰਾ ਰਾਖਾ ਤਾਂ ਰਾਮ ਹੈ। ਜਿਵੇਂ ਅੱਗ ਦੇ ਸੇਕ ਨਾਲ ਸੋਨਾ ਸਾਫ਼ ਹੋ ਜਾਂਦਾ ਹੈ ਤੇ ਡਲ੍ਹਕਾਂ ਮਾਰਦਾ ਹੈ, ਤਿਵੇਂ ਚਿਖਾ ਚੋਂ ਨਿਕਲ ਕੇ ਕਬੀਰ ਜੀ ਦੂਣੇ ਨੂਰ ਨੂਰ ਹੋ ਗਏ। ਉਹਨਾਂ ਦੇ ਚਿਹਰੇ ਦਾ ਪ੍ਰਭਾਵ ਝੱਲਿਆ ਨਹੀਂ ਸੀ ਜਾਂਦਾ। ਉਹ ਸੱਚਮੁੱਚ ਭਗਵਾਨ ਰੂਪ ਹੋ ਗਏ। ਦੋਹਾਂ ਡੰਡਾਂ ਵਿੱਚੋਂ ਉਹਨਾਂ ਦੇ ਰਾਮ ਨੇ ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ। ਕਬੀਰ ਸੜਿਆ ਨਹੀਂ, ਅੱਗ ਨੇ ਸਾੜਿਆ ਨਹੀਂ। ਉਹ ਸੱਚਮੁੱਚ ਰਾਮ ਭਗਤ ਹੈ, ਉਹ ਤਾਂ ਰਾਮ ਦਾ ਰੂਪ ਹੈ। ਇਸ ਤਰ੍ਹਾਂ ਕਾਸ਼ੀ ਦੇ ਹਰ ਵਾਸੀ ਦੀ ਜ਼ੁਬਾਨੋਂ ਆਪ ਮੁਹਾਰੇ ਸ਼ਬਦ ਨਿਕਲ ਰਹੇ ਸਨ। ਹਰ ਪਾਸੇ ਕਬੀਰ ਜੀ ਦੀ ਸੋਭਾ ਹੋ ਰਹੀ ਸੀ। ਕਬੀਰ ਸਾਹਿਬ ਦਾ ਪਰਿਵਾਰ ਤੇ ਉਹਨਾਂ ਦੇ ਸੰਗੀ ਸਾਥੀ ਜਿਹੜੇ ਸੋਗ ਵਿੱਚ ਬੈਠੇ ਸੀ, ਉਹ ਖੁਸ਼ ਹੋ ਗਏ। ਮਾਤਾ ਲੋਈ ਖੁਸ਼ੀ ਵਿੱਚ ਫੁੱਲੀ ਨਹੀਂ ਸੀ ਸਮਾਉਂਦੀ, ਕਿਉਂਕਿ ਪ੍ਰਭੂ ਨੇ ਉਹਨਾਂ ਦੇ ਪਤੀ ਨੂੰ ਬਚਾ ਜੋ ਲਿਆ ਸੀ। ਕਬੀਰ ਦਾ ਜਸ ਕਾਸ਼ੀ ਦੀਆਂ ਗਲੀਆਂ ਵਿੱਚ ਗੂੰਜਣ ਲੱਗਿਆ। ਜਿਹੜਾ ਸੁਣਦਾ ਉਹ ਹੀ ਕਬੀਰ ਜੀ ਦੇ ਦਰਸ਼ਨ ਕਰਨ ਵਾਸਤੇ ਜਾਂਦਾ। ਕਾਸ਼ੀ ਦੇ ਕੋਤਵਾਲ ਤੇ ਹੋਰ ਸਰਕਾਰੀ ਅਹਿਲਕਾਰਾਂ ਨੂੰ ਕਰੜਾ ਹੁਕਮ ਸੀ ਕਿ ਜਿਵੇਂ ਵੀ ਹੋਵੇ ਕਬੀਰ ਨੂੰ ਜ਼ਰੂਰ ਮਾਰਨਾ ਹੈ। ਜੇ ਜਿਉਂਦਾ ਰਹਿ ਗਿਆ ਤਾਂ ਤੁਹਾਨੂੰ ਮਾਰ ਦਿੱਤਾ ਜਾਵੇਗਾ। ਹੁਕਮ ਵੀ ਪੂਰਾ ਕਰਨਾ ਔਖਾ ਹੋ ਗਿਆ। ਅੱਗ ਵਿੱਚੋਂ ਨਿਕਲੇ ਕਬੀਰ ਨੂੰ ਉਹਨਾਂ ਨੇ ਫੜ ਲਿਆ। ਫੇਰ ਹੱਥੀਂ ਤੇ ਪੈਰਾਂ ਨੂੰ ਬੇੜੀਆਂ ਤੇ ਹੱਥਾਂ ਨੂੰ ਹੱਥਕੜੀਆਂ ਮਾਰ ਕੇ ਮੁੜ ਕਬੀਰ ਜੀ ਨੂੰ ਨਰੜ ਲਿਆ। ਉਹ ਮੂਰਖ ਸਮਝੇ ਕਿ ਇਹ ਤਾਂ ਆਮ ਮਨੁੱਖ ਹੈ, ਇਹ ਨਾ ਸਮਝੇ ਕਿ ਕਬੀਰ ਤਾਂ ਰਾਮ ਦੀ ਅੰਸ਼ ਹੈ, ਇਹ ਅਮਰ ਹੈ, ਨਹੀਂ ਮਰੇਗਾ। ਉਹਨਾਂ ਨੇ ਫੈਸਲਾ ਕੀਤਾ ਕਿ ਬਾਦਸ਼ਾਹ ਨੂੰ ਅਣਦੱਸੇ ਹੀ ਹਾਥੀ ਅੱਗੇ ਸੁੱਟ ਕੇ ਕਬੀਰ ਨੂੰ ਮਾਰ ਦਿੱਤਾ ਜਾਵੇ। ਇਸ ਵਿਉਂਤ ਨੂੰ ਪੂਰਿਆਂ ਕਰਨ ਵਾਸਤੇ ਉਹ ਉਤਾਵਲੇ ਹੋ ਗਏ, ਕਿਉਂਕਿ ਉਹਨਾਂ ਨੂੰ ਬਾਦਸ਼ਾਹ ਦੇ ਹੁਕਮ ਤੋਂ ਡਰ ਲੱਗਦਾ ਸੀ। ਉਹਨਾਂ ਨੇ ਕਿਹਾ ਸੀ, ਤੁਸੀਂ ਕਬੀਰ ਦੀ ਮਦਦ ਕਰਦੇ ਹੋ, ਸਹਾਇਤਾ ਕਰਦੇ ਹੋ, ਜਾਣ ਬੁੱਝ ਕੇ ਤੁਸੀਂ ਇਸ ਨੂੰ ਮਾਰਦੇ ਨਹੀਂ, ਪਰ ਜੇ ਇਸ ਵਾਰ ਬਚ ਗਿਆ ਤਾਂ ਤੁਹਾਨੂੰ ਭਾਰੀ ਦੰਡ ਮਿਲੇਗਾ। ਸੋ ਉਹ ਡਰਦੇ ਹੋਏ ਕਬੀਰ ਜੀ ਨੂੰ ਮਾਰਨ ਵਾਸਤੇ ਦੂਜੀ ਵਿਉਂਤ ਹਾਥੀ ਅੱਗੇ ਸੁੱਟ ਕੇ ਮਰਵਾਉਣਾ ਚਾਹੁੰਦੇ ਆ, ਪਰ ਉਹ ਇਹ ਨਾ ਸਮਝ ਸਕੇ ਕਿ ਜਿਸ ਨੂੰ ਪਾਣੀ ਨੇ ਨਹੀਂ ਡੋਬਿਆ, ਜਿਸ ਨੂੰ ਅੱਗ ਨੇ ਨਹੀਂ ਸਾੜਿਆ, ਉਹਨੂੰ ਹਾਥੀ ਕਿਵੇਂ ਮਾਰੇਗਾ। ਆਓ ਸੰਗਤ ਜੀ, ਅਗਲੀ ਸਾਖੀ ਕਬੀਰ ਜੀ ਨੂੰ ਹਾਥੀ ਅੱਗੇ ਸੁੱਟਣਾ, ਇਹ ਆਪਾਂ ਕੱਲ੍ਹ ਦੇ ਇਤਿਹਾਸ ਵਿੱਚ, ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ। ਜੁਗਾਂ ਜੁਗੰਤਰਾਂ ਤੋਂ ਪ੍ਰਭੂ ਪਰਮਾਤਮਾ ਆਪਣੇ ਭਗਤਾਂ ਦਾ ਰਾਖਾ ਹੈ, ਆਪਣੇ ਭਗਤਾਂ ਦੀ ਰਾਖੀ ਕਰਦਾ ਹੈ। ਪ੍ਰਭੂ ਪਰਮਾਤਮਾ ਪਰਮੇਸ਼ਰ ਆਪਣੇ ਭਗਤਾਂ ਦੇ ਸਦਾ ਹੀ ਅੰਗ ਸੰਗ ਰਹਿੰਦਾ ਹੈ। ਸੋ ਆਓ ਐਸੇ ਪ੍ਰਭੂ ਤੇ ਭਰੋਸਾ ਬਣਾਈਏ, ਐਸੇ ਪ੍ਰਭੂ ਨਾਲ ਪਿਆਰ ਕਰੀਏ, ਪ੍ਰਭੂ ਦੀ ਬਣਾਈ ਹੋਈ ਖਲਕਤ ਨਾਲ ਪਿਆਰ ਕਰੀਏ, ਤਾਂ ਕਿ ਪ੍ਰਭੂ ਜਿਹੜਾ ਜਰਰੇ ਜਰਰੇ ਦੇ ਵਿੱਚ ਹੈ ਉਹ ਸਾਨੂੰ ਪਿਆਰਾ ਲੱਗਣ ਲੱਗ ਜਾਵੇ ਤੇ ਪ੍ਰਭੂ ਨਾਲ ਸਾਡੀ ਪ੍ਰੀਤ ਪੈ ਜਾਵੇ। ਜਿਸ ਦੇ ਮਨ ਵਿੱਚ ਗੁਰੂ ਦੀ ਪ੍ਰਤੀਤ ਤੇ ਪ੍ਰੀਤ ਬਣ ਜਾਂਦੀ ਹੈ, ਉਸ ਮਨੁੱਖ ਦੇ ਸਭੇ ਕਾਰਜ ਸਫਲੇ ਹੋ ਜਾਂਦੇ ਨੇ। ਆਓ ਬਾਕੀ ਵਿਚਾਰਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।